ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਮਾਛੀਵਾੜਾ ਸਾਹਿਬ ਵਿਖੇ ਮੁੱਖ ਚੋਣ ਦਫ਼ਤਰ ਆ ਜਿਹੜਾ ਬੀਜੇਪੀ ਦਾ, ਜਿਹੜਾ ਕਿ ਲੋਕ ਸਭਾ ਜਿਹੜਾ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਉਮੀਦਵਾਰ ਗੇਜਾ ਰਾਮ ਜੀ ਇੱਥੇ ਸਪੈਸ਼ਲ ਇੱਥੇ ਪਹੁੰਚੇ ਸੀ, ਜਿਨ੍ਹਾਂ ਨੂੰ ਜਿਹੜੀ ਇੱਥੇ ਪਹੁੰਚਣ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਕੁਝ ਸਵਾਲ ਕੀਤੇ। ਆਪਾਂ ਜਿਹੜੇ ਕਿਸਾਨ ਜਥੇਬੰਦੀ ਦੇ ਜਿਹੜੇ ਲੀਡਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਇਹਨਾਂ ਦੀ ਉਹਨਾਂ ਨਾਲ ਗੱਲਬਾਤ ਹੋਈ ਆ ਤੇ ਕੀ ਉਹਨਾਂ ਨੂੰ ਕਹਿ ਕੇ ਗਏ ਨੇ। ਆਓ ਆਪਾਂ ਕਰਦੇ ਹਾਂ ਜਿਹੜੇ ਬਲਾਕ ਪ੍ਰਧਾਨ ਸੁਖਵਿੰਦਰ ਸਿੰਘ ਭੱਟੀਆਂ। ਕੀ ਕਹਿਣਾ ਜੀ ਤੁਹਾਡਾ?
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਪੰਜਾਬ, BKU Rajewal. ਅਸੀਂ ਅੱਜ ਉਰੇ ਗੇਜਾ ਰਾਮ ਜੀ ਆਏ ਸੀਗੇ, BJP ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਅਸੀਂ ਸਵਾਲ ਜਵਾਬ ਪੁੱਛੇ ਨੇ ਵੀ ਜਿਹੜੇ 11 ਸਵਾਲ ਸਾਨੂੰ SKM ਵੱਲੋਂ ਦਿੱਤੇ ਗਏ ਸੀਗੇ, ਉਹ ਉਹਨਾਂ ਨੂੰ ਪੁੱਛੇ ਨੇ ਵੀ ਕਿੱਲ ਕਿਉਂ ਗੱਡੇ ਗਏ, ਸ਼ੁਭਕਰਨ ਕਿਉਂ ਸ਼ਹੀਦ ਕੀਤਾ ਗਿਆ ਉੱਥੇ ਪੁਲਿਸ ਦੀ ਗੋਲੀ ਨਾਲ। ਉਹਨਾਂ ਤੋਂ ਕੋਈ ਵੀ ਉਹਨਾਂ ਦੇ ਸਾਡੇ ਸਵਾਲਾਂ ਦੇ ਜਵਾਬ।
11 ਸਵਾਲ ਪੂਰੇ ਕਰਿਓ, ਕਿਹੜੇ ਕਿਹੜੇ?
ਉਹ ਇਹਨਾਂ 'ਚ ਮਤਲਬ ਜਿਹੜੇ ਆਪਣੇ SKM ਵੱਲੋਂ ਪਾਏ ਹੋਏ ਨੇ, MSP ਹੋ ਗਈ, ਸ਼ੁਭਕਰਨ ਦੀ ਸ਼ਹੀਦੀ ਹੋ ਗਈ, ਤੇ ਆਪਣੇ ਜਿਹੜਾ ਜ਼ੀਰੋ FIR ਤੇ ਜਿਹੜਾ ਉੱਥੇ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਜਿਹੜੀ ਇਹਨਾਂ ਨੇ ਟਿਕਟ ਦਿੱਤੀ ਹੈ, ਮਤਲਬ ਇਹ ਅੱਡ ਅੱਡ ਤਰ੍ਹਾਂ ਦੇ 11 ਸਵਾਲ ਨੇ। ਉਹ 11 ਸਵਾਲ ਜਿਹੜੇ ਆਮ ਹਰੇਕ ਕੋਲੇ ਨੇ, ਇਹ 'ਚ ਆਹ ਫੋਨ ਤੇ ਨਾ ਮੈਂ ਤੁਹਾਨੂੰ ਉਹ ਸਾਰੇ ਭੇਜ ਦਿੰਦਾ। ਉਹ ਸਵਾਲ ਉਹਨਾਂ ਨੂੰ ਪੁੱਛੇ ਸੀਗੇ ਵੀ ਭਾਈ MSP ਦੀ ਕਾਨੂੰਨ ਦੀ ਗਾਰੰਟੀ ਹੈ ਇਹ ਨੇ, ਮਤਲਬ ਇਹ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿਓ। ਪਹਿਲੇ ਨੰਬਰ ਤੇ ਹੈਗਾ ਵੀ ਅਸੀਂ ਉੱਥੇ ਬੈਠੇ ਹਾਂ ਸ਼ੁਭਕਰਨ ਤੇ ਸਾਨੂੰ ਗਾਹਾਂ ਦਿੱਲੀ 'ਚ ਕਿਉਂ ਨਹੀਂ ਜਾਣ ਦਿੱਤਾ? ਕੀ ਗੱਲ, ਅਸੀਂ ਇਸ ਦੇਸ਼ ਦੇ ਵਸਿੰਦੇ ਨਹੀਂ, ਅਸੀਂ ਪਾਕਿਸਤਾਨ ਦੇ ਹਾਂ, ਵੀ ਜਿਹੜਾ ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਜਾ ਰਿਹਾ? ਇਹ ਅਸੀਂ ਪ੍ਰੋਟੈਸਟ ਉਰੇ ਉਹਨਾਂ ਨੂੰ ਕਿਹਾ, ਫਿਰ ਉਹਨਾਂ ਤੋਂ ਕੋਈ ਜਵਾਬ ਸਵਾਬ ਸਾਡੇ ਦਿੱਤੇ ਨਹੀਂ ਗਏ। ਅਖੀਰ 'ਚ ਉਹ ਸਾਡੇ ਨਾਲ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਲਾ ਕੇ ਗਏ।
ਉਹਨਾਂ ਨੇ ਖੁਦ ਨਾਅਰੇ ਲਾਏ?
ਉਹਨਾਂ ਨੇ ਖੁਦ ਨਾਅਰੇ ਲਾਏ ਸਾਡੇ ਨਾਲ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੇ ਤੁਸੀਂ ਜਿਹੜਾ ਹੋਰ ਕੋਈ ਇਦੋਂ ਇਲਾਵਾ ਨਹੀਂ ਕੁਐਸਚਨ ਕੀਤਾ ਲੈ ਵੀ ਜੇ ਤੁਸੀਂ ਸਾਡੇ ਪੱਖ ਦੇ ਹੋ ਤੇ ਫਿਰ ਇਹਦੀ ਟਿਕਟ ਛੱਡੋ ਮੋਦੀ ਦੀ?
ਨਹੀਂ, ਉਹ ਤਾਂ ਕਿਹਾ ਹੁਣ, ਉਹ ਤਾਂ ਉਹਨਾਂ ਦੀ ਉਹ ਆ, ਉਹ ਸਾਨੂੰ ਏਕਣ ਕਹਿੰਦੇ ਨੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਏਕਣ ਦੀਆਂ ਤੁਸੀਂ ਚਾਹੀਦੀਆਂ ਨਹੀਂ, ਵੀ ਏਕਣ ਦੀ ਨਾ ਹੀ ਇਹੋ ਜਿਹਾ ਪ੍ਰਧਾਨ ਮੰਤਰੀ ਚਾਹੀਦਾ ਵੀ ਜਿਹੜੀ ਇਹ ਪਾਰਟੀ ਦਾ, ਪਰ ਉਹ ਕਹਿੰਦੇ ਸਾਨੂੰ ਉਰਿਓਂ ਭੇਜੋ ਜੀ ਜਿਤਾ ਕੇ। ਅਸੀਂ ਤਾਂ ਉਹਨਾਂ ਦਾ ਵਿਰੋਧ ਕਰਦੇ ਹਾਂ, ਅਸੀਂ ਉਹਨਾਂ ਨੂੰ ਕਿਵੇਂ ਜਿਤਾ ਕੇ ਭੇਜਾਂਗੇ? ਅਸੀਂ ਤਾਂ ਉਹਨਾਂ ਦੇ ਉਲਟ ਚ ਨਾ ਵੋਟ ਪਾਉਣੀ, ਅਸੀਂ ਤਾਂ ਉਲਟਾ ਉਹਨਾਂ ਨੂੰ ਵਿਰੋਧ ਪਾਉਣਾ, ਕੋਈ ਉਹਨਾਂ ਦਾ ਬੂਥ ਵੀ ਨਹੀਂ ਪਿੰਡ ਲੈਵਲ ਤੇ ਲੱਗਣ ਦੇਣਾ।
ਇੱਕ ਪੰਜਾਬੀ ਕਲਾਕਾਰ ਆ ਤੇ ਇੱਕ ਹੰਸਰਾਜ ਜਿੱਦਾਂ ਹੰਸ ਆ, ਉਹਨੇ ਕਿਹਾ ਕਿ ਕਿਸਾਨਾਂ ਨੇ ਇਦਾਂ ਨਹੀਂ ਸੁਧਰਨਾ, ਇਹਨਾਂ ਨੂੰ ਛਿੱਤਰਾਂ ਦੀ ਲੋੜ ਆ। ਕੀ ਕਹਿਣਾ ਚਾਹੁੰਦੇ ਹੋ ਕਿ ਇਹਨੂੰ ਹੰਸਰਾਜ ਹੰਸ ਨੂੰ?
ਨਹੀਂ, ਉਹ ਹੰਸਰਾਜ ਹੰਸ ਦੀ ਬੁਖਲਾਹਟ ਦਾ ਨਤੀਜਾ। ਅਸੀਂ ਤਾਂ ਹਮੇਸ਼ਾ ਹੀ ਸ਼ਾਂਤੀਪੂਰਵਕ ਸਵਾਲ ਕਰਨੇ ਨੇ। ਸਾਡੇ ਜਿਹੜੇ ਪ੍ਰੋਟੈਸਟ ਰਹੇ ਨੇ ਅਮਨ ਚੈਨ ਤੇ ਸ਼ਾਂਤੀ ਵਾਲੇ, ਜਿਹੜੇ ਰਾਜੇਵਾਲ ਸਾਹਿਬ ਨੇ ਹਮੇਸ਼ਾ ਕਿਹਾ ਵੀ ਕਦੇ ਵਾਇਲੈਂਟ ਨਹੀਂ ਹੋਣਾ, ਹਮੇਸ਼ਾ ਸ਼ਾਂਤੀ ਨਾਲ ਸਵਾਲ ਜਵਾਬ ਪੁੱਛਣੇ ਨੇ। ਅਸੀਂ ਉਹਨਾਂ ਤੋਂ ਸਵਾਲ ਜਵਾਬ ਸ਼ਾਂਤੀ ਨਾਲ, ਸਾਨੂੰ ਇਹਦਾ ਕੋਈ ਮਤਲਬ ਨਹੀਂ। ਉਹ ਉਹਦਾ ਹੰਸਰਾਜ ਹੰਸ ਜਵਾਬ ਦੇਵੇ ਵੀ ਜਿਹੜੀਆਂ ਉਹਨੇ ਗੱਲਾਂ ਕਹੀਆਂ ਨੇ, ਅਸੀਂ ਉਹਦੇ ਜਵਾਬ ਕਿਵੇਂ ਦੇਵਾਂਗੇ?
ਅਸੀਂ ਤਾਂ ਸਿਰਫ ਆਪਣੇ ਆਪਣੇ ਸਵਾਲ ਪੁੱਛਣੇ ਨੇ, ਉਹ ਉਹਨੇ ਜੇ ਕਿਹਾ ਨਹੀਂ ਕਿਹਾ ਸਾਨੂੰ ਉਹਦਾ ਪਤਾ ਨਹੀਂ।
ਇੱਕ ਚੋਣ ਕਮਿਸ਼ਨ ਦੇ ਅੱਗੇ ਕਿਸਾਨ ਜਥੇਬੰਦੀਆਂ ਨੇ ਹੰਸਰਾਜ ਦੇ ਖਿਲਾਫ ਦਰਖਾਸਤ ਦਿੱਤੀ, ਉਹਦਾ ਕੀ ਬਣਿਆ ਹੁਣ?
ਉਹਦਾ ਤਾਂ ਚਲੋ ਜੋ ਪ੍ਰੋਸੈਸ 'ਚ ਹੋਊਗਾ ਜਾ ਕੇ ਉਹ ਆਉਣ ਵਾਲੇ ਦਿਨਾਂ 'ਚ ਆਪਣਾ ਤਾਂ ਸ਼ਿਕਾਇਤ ਕਰਨਾ ਇੱਕ ਹੈਗਾ। ਉਹ ਹੁਣ ਤੁਹਾਨੂੰ ਪਤਾ ਵੀ ਅਜੇ ਮਿਸ਼ਰਾ ਟੈਣੀ ਦਾ ਕੁਛ ਨਹੀਂ ਬਣਿਆ, ਉਹਦੇ ਕਾਤਲਾਂ ਜਿਹੜਾ ਇਹਨੇ ਕਿਸਾਨਾਂ ਦਾ ਕਤਲ ਕੀਤਾ ਮਤਲਬ ਉੱਥੇ ਸ਼ਰੇਆਮ, ਉਹਨਾਂ ਨੂੰ ਇਹਨਾਂ ਨੇ ਟਿਕਟ ਦੇ ਕੇ ਨਵਾਜਿਆ। ਇਹ ਸਰਕਾਰ ਤੋਂ ਆਸ ਕੀ ਕੀਤੀ ਜਾ ਸਕਦੀ ਹੈ? ਇਹੋ ਜਿਹੇ ਡਿਕਟੇਟਰ ਤੋਂ ਤਾਂ ਮਤਲਬ ਹੈ ਹੀ ਨਹੀਂ ਜਿਹੜਾ ਸਾਨੂੰ ਆਪਣੀ ਰਾਜਧਾਨੀ 'ਚ ਨਹੀਂ ਜਾਣ ਦੇ ਰਿਹਾ। ਫਿਰ ਗੱਲ ਉਹੀ ਆ ਜਾਂਦੀ ਹੈ, ਸਵਾਲ ਉਹੀ ਨੇ, ਉਹੀ ਜਵਾਬ ਨੇ।
ਇਹ ਕਲਾਕਾਰ ਸਾਰੇ ਇੱਕ ਕਿਉਂ ਹੋਏ? ਜਿੱਦਾਂ ਇੱਕ ਤੋਂ ਬਾਅਦ ਇੱਕ, ਜਿੱਦਾਂ ਹੋਬੀ ਧਾਲੀਵਾਲ ਕਹਿੰਦੇ ਆ, ਉਹ ਵੀ ਕਹਿੰਦਾ ਅੱਗੇ ਉਹਨਾਂ ਨੂੰ ਦੱਸ ਦਿਓ ਮੈਂ ਵੀ ਗਾਲ ਚੰਗੀ ਤਰ੍ਹਾਂ ਕੱਢਣਾ ਜਾਣਦਾ। ਇਹ ਕੀ ਕਹਿਣਾ ਚਾਹੁੰਦੇ ਨੇ ਲੋਕ?
ਉਹ ਉਹਨਾਂ ਦੀ ਜਿਹੜੀ ਇਸ ਚੀਜ਼ ਤੋਂ ਇਹੀ ਮਾਨਸਿਕਤਾ ਦਿਖ ਰਹੀ ਹੈ। ਹੁਣ ਉਹਨਾਂ ਦੀ ਤਾਂ ਛੱਡੋ, ਹੁਣ ਉਹ ਤਾਂ ਮੋਦੀ ਜੀ ਕੀ ਕਹਿੰਦੇ ਨੇ ਉਹ ਦੱਸੋ ਵੀ ਮੰਗਲ ਸੂਤਰ ਤੁਹਾਡੀ ਭੈਂਸ ਲੈ ਜਾਏਂਗੇ। ਉਹ ਇਹ ਇਹਨਾਂ ਦੀ ਬੁਖਲਾਹਟ ਦੇ ਨਤੀਜੇ ਨੇ। ਜੇ ਇਹਨਾਂ ਨੇ 5-10 ਸਾਲ 'ਚ, ਪਿਛਲੇ 10 ਸਾਲ 'ਚ ਕੋਈ ਕੰਮ ਕੀਤੇ ਹੁੰਦੇ, ਫਿਰ ਇਹਨਾਂ ਦੀ ਇਹੋ ਜਿਹੀ ਬੁਖਲਾਹਟ ਨਾ ਹੁੰਦੀ। ਇਹ ਜਿਹੜੀ ਪ੍ਰਧਾਨ ਮੰਤਰੀ ਦੀ ਇੱਕ ਮਰਿਆਦਾ, ਇੱਕ ਗਰੀਮਾ, ਉਹ 'ਚ ਰਹਿ ਕੇ ਉਹਨਾਂ ਨੇ ਬਿਆਨ ਦੇਣੇ ਨੇ। ਦੱਸੋ ਉਰੇ ਕੋਈ ਸਾਡਾ ਕਿਸੇ ਦੇ ਨਾਲ ਕਿਸੇ ਵੀ ਜਾਤ ਪਾਤ 'ਚ ਕਿਸੇ 'ਚ ਕੋਈ ਹਿੰਦੂ ਸਿੱਖ ਮੁਸਲਮਾਨ, ਅਸੀਂ ਸਾਰੇ ਇਕੱਠੇ ਹਾਂ। ਸਾਡੀ ਸਾਂਝੀ ਵਾਲਤਾ, ਸਾਡੀ ਦੁਕਾਨਦਾਰ ਵੀਰਾਂ ਨਾਲ ਸਾਰਿਆਂ ਨਾਲ ਸਾਂਝੀ ਵਾਲਤਾ, ਕੋਈ ਸਾਡਾ ਇੱਥੇ ਨਾ ਕੋਈ ਕਿਸੇ ਕਿਸਮ ਦਾ ਕੋਈ ਮੈਟਰ ਨਹੀਂ ਹੈਗਾ। ਮਤਲਬ ਇਹ ਜਿਹੜੇ ਲੀਡਰ ਨੇ ਇਹਨਾਂ ਨੂੰ ਇਹੋ ਜਿਹੀ ਇੱਕ ਪੁੱਠੀ ਸੇਧ ਦੇ ਕੇ ਤੇ ਪੁੱਠੀ ਰੰਗਤ ਦੇ ਕੇ ਇਹ ਕੁਝ ਹੋਰ ਕਰਨਾ ਚਾਹੁੰਦੇ ਨੇ।
ਅਬ ਕੀ ਬਾਰ 400 ਪਾਰ ਦਾ ਨਾਰਾ ਅੱਧ ਵਿਚਾਲੇ ਰਹਿ ਗਿਆ, ਕੀ ਦੇਖਦੇ ਹੋ ਤੁਸੀਂ?
ਇਹ ਅਬ ਕੀ ਬਾਰ ਇਹਦਾ 400 ਦਾ ਤਾਂ ਨਾਰਾ ਮਤਲਬ ਉਹ ਤਾਂ ਲੋਕਾਂ ਨੇ ਰੱਖਣਾ, ਲੋਕਾਂ ਨੇ ਜਵਾਬ ਦੇਣਾ। ਉਹ ਜਨਤਾ ਜਨਾਰਦਨ ਆ, ਉਹ ਜਿਹਨੂੰ ਚਾਹੁੰਦੀ ਆ ਚੱਕ ਦਿੰਦੀ ਆ। ਉਹਦੇ ਨਤੀਜੇ ਜਨਤਾ ਸਮਝ ਗਈ ਵੀ ਅਸੀਂ ਇਹਦੇ ਜਿਹੜੇ ਇਹ ਲਾਰੇ ਸਾਨੂੰ ਦੇ ਰਿਹਾ 15 ਲੱਖ ਦਾ ਦਿੱਤਾ ਇਹਨੇ ਪਹਿਲਾਂ, ਫਿਰ ਹੋਰ ਅਸੀਂ ਇਹਨੂੰ ਪੁੱਛਦੇ ਹਾਂ ਵੀ ਜਿਹੜੇ ਉੱਥੇ ਆਹ ਆਪਣਾ ਅਟੈਕ ਹੋਇਆ ਸੀਗਾ, ਉਹਦੇ ਜਿਹੜੇ ਪੁਲਵਾਮਾ ਹਮਲਾ ਹੋਇਆ ਸੀ ਉਹਦੇ ਸ਼ਹੀਦਾਂ ਦਾ, ਪਾਕਿਸਤਾਨ 'ਚ ਤਾਂ ਸਰਜੀਕਲ ਸਟ੍ਰਾਈਕ ਕਰਕੇ ਦਿਖਾਤੀ। ਉਹ ਜਿਹੜਾ 300 ਟਨ RDX 300 quintal ਜਾਂ ਜੋ ਵੀ ਮਤਲਬ ਜਿੰਨਾ ਆਇਆ RDX, ਉਹ ਕਿੱਥੋਂ ਆਇਆ, ਕਿਵੇਂ ਆਇਆ, ਉਹ ਜਿਹੜੇ ਸ਼ਹੀਦ ਹੋਏ ਉਹਨਾਂ ਦਾ ਕੀ ਹੋਇਆ? ਮਤਲਬ ਇਹ ਤਾਂ ਇਹਨਾਂ ਦੀਆਂ ਆਪਣੀਆਂ ਕਹਿਣੀਆਂ ਨੇ, ਕਰਨੀਆਂ ਨੇ। ਹੁਣ ਤੁਸੀਂ ਪੱਤਰਕਾਰ ਭਾਈਚਾਰਾ, ਤੁਹਾਡੇ ਉੱਪਰਲੇ ਬੌਸ ਜਾਂ ਹੋਰ ਕਦੇ ਇਹਦੀ ਇੰਟਰਵਿਊ, ਕਦੇ ਇਹਨੇ ਤੁਹਾਡੀ ਪੀਸੀ ਜਿਹੜਾ ਪ੍ਰਧਾਨ ਮੰਤਰੀ 10 ਸਾਲਾਂ 'ਚ ਭੱਜਦਾ ਰਿਹਾ ਹੋਵੇ, ਮਤਲਬ ਉਹ ਤੋਂ ਤੁਸੀਂ ਕੀ ਆਸ?
ਹਾਂਜੀ,
ਮੈਂ ਮਨਰਾਜ ਸਿੰਘ ਹੈ ਮੇਰਾ ਨਾਮ, ਸਪੋਕਸਪਰਸਨ ਆ BKU Rajewal ਦਾ। ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ ਗੇਜਾ ਰਾਮ ਜੀ ਨੂੰ ਘੇਰਿਆ ਸੀਗਾ?
ਸਰ, ਅਸੀਂ ਤਾਂ ਇਹ ਗੱਲ ਦਾ ਪ੍ਰੋਟੈਸਟ ਕਰ ਰਹੇ ਹਾਂ ਵੀ ਆਜ਼ਾਦ ਭਾਰਤ ਦੇ ਵਿੱਚ 80% ਕੁਰਬਾਨੀਆਂ ਪੰਜਾਬੀਆਂ ਨੇ, ਸਿੱਖਾਂ ਨੇ ਦੇ ਕੇ ਇਹ ਦੇਸ਼ ਨੂੰ ਆਜ਼ਾਦ ਕਰਾਇਆ ਹੋਵੇ, ਔਰ ਉਹ ਆਪਣੀ ਮੰਗ ਰੱਖਣ ਲਈ ਦਿੱਲੀ ਜਾ ਰਹੇ ਆ, ਪ੍ਰੋਟੈਸਟ ਕਰ ਰਹੇ ਆ, ਪੀਸਫੁੱਲੀ ਪ੍ਰੋਟੈਸਟ ਕਰ ਰਹੇ ਆ। ਉਹਨਾਂ ਦੇ ਰਸਤੇ ਦੇ ਵਿੱਚ ਵੱਡੇ ਵੱਡੇ ਕਿੱਲ ਕੱਢਤੇ, JCB ਮਸ਼ੀਨਾਂ ਲਾਤੀਆਂ, ਜਿਸ ਤਰ੍ਹਾਂ ਕਿ ਅਸੀਂ ਪਾਕਿਸਤਾਨ ਤੋਂ ਆਏ ਹੁੰਦੇ ਆ।
ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਜਿਹੜਾ ਪਹਿਲਾਂ 700 ਕਿਸਾਨ ਸ਼ਹੀਦ ਹੋਇਆ, ਉਹਦੇ ਵਿੱਚ ਵੀ ਇਹਨਾਂ ਨੇ ਮੁੱਖ ਭੂਮਿਕਾ ਨਿਭਾਈ ਆ ਵੀ ਕਿਸਾਨਾਂ ਨੂੰ ਬਿਲਕੁਲ ਵੀ ਇਹਨਾਂ ਨੇ ਕੋਈ ਗੱਲ ਸੁਣਨ ਦੀ ਬਜਾਏ ਪੂਰਾ 13 ਸਾਲ, 1 ਸਾਲ ਤੋਂ ਵੱਧ ਸਮਾਂ ਦਿੱਲੀ ਦੇ ਬਾਰਡਰਾਂ ਤੇ ਰੋਲਿਆ ਗਿਆ। ਪਰ ਸਾਡੀ ਜੋ ਦ੍ਰਿੜਤਾ ਸੀਗੀ, ਬਜ਼ੁਰਗਾਂ ਦੀ, ਕਿਸਾਨ ਆਗੂਆਂ ਦੀ ਨੀਤੀ ਸੀ, ਉਹਦੇ ਅੱਗੇ ਇਹਨਾਂ ਨੂੰ ਝੁਕਣਾ ਪਿਆ, ਜਿਹਦੇ ਕਰਕੇ ਸਾਰੇ ਕਾਨੂੰਨ ਵਾਪਸ ਹੋਏ ਆ। ਜਿਹੜਾ ਹੁਣ ਦੁਬਾਰਾ ਪ੍ਰੋਟੈਸਟ ਚੱਲ ਰਿਹਾ, ਸ਼ੁਭਕਰਨਵੀਰ ਸਿੰਘ ਜਿਹੜੇ ਪੰਜਾਬ ਦੇ ਵਿੱਚ ਆਪਣੀ ਧਰਤੀ ਦੇ, ਹਜੇ ਤਾਂ ਹਰਿਆਣਾ ਵੀ ਟੱਪੇ ਨਹੀਂ ਸੀਗੇ, ਉੱਥੋਂ ਜ਼ਬਰਦਸਤੀ ਨੌਜਵਾਨਾਂ ਨੂੰ ਚੁੱਕ ਕੇ ਪ੍ਰੀਤ ਜਿਹੜੇ ਸੀਗੇ ਉਹਨਾਂ ਨੂੰ ਪੀਜੀਆਈ ਦੁਬਾਰਾ ਸ਼ਿਫਟ ਕਰਾ ਕੇ ਇਲਾਜ ਕਰਵਾਇਆ ਗਿਆ ਜਿਨ੍ਹਾਂ ਦਾ, ਉਹ ਮੁੰਡੇ ਨੂੰ ਚੱਕ ਕੇ ਉੱਥੇ ਜਾ ਕੇ ਤਸ਼ੱਦਦ ਕੀਤਾ ਗਿਆ ਜੀ ਸਾਰਿਆਂ ਨੂੰ। ਉਹ ਜਦੋਂ ਸਵਾਲ ਕਰਦੇ ਆ, ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਸਾਡੇ ਹਲਕੇ ਦੇ ਲੋਕ ਆ ਜਾਂ ਪੰਜਾਬ ਦੇ ਲੋਕ ਆ, ਮੈਂ ਹੱਥ ਜੋੜ ਕੇ ਪਹਿਲਾਂ ਲੀਡਰਾਂ ਤੋਂ ਪਹਿਲਾਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹੀ ਨਾ ਮੂੰਹ ਲਾਣ ਇਹਨਾਂ ਨੂੰ। ਜੇ ਸਾਡੇ ਲੀਡਰ ਜਿਨ੍ਹਾਂ ਨੇ ਕਿਸੇ ਨੇ ਕਾਂਗਰਸ 'ਚ ਰਾਜ ਭੋਗਿਆ, ਕਿਸੇ ਨੇ ਅਕਾਲੀ ਦਲ 'ਚ ਭੋਗਿਆ, ਕਿਸੇ ਨੇ ਬਾਕੀ ਪਾਰਟੀਆਂ 'ਚ ਆਨੰਦ ਮਾਣਿਆ ਰਾਜ ਦਾ, ਅੱਜ ਉਹ ਝੋਲਾ ਚੱਕਦੇ ਨੇ, ਜਾ ਕੇ ਬੀਜੇਪੀ ਸ਼ਾਮਲ ਹੋ ਜਾਂਦੇ ਨੇ। ਅਸੀਂ ਤਾਂ ਪ੍ਰੋਟੈਸਟ ਸਾਡਾ ਤਾਂ ਮੇਨ ਇਹ ਹੈ, ਪਹਿਲਾਂ ਤਾਂ ਅਸੀਂ ਲੀਡਰਾਂ ਨਾਲੋਂ ਪਹਿਲਾਂ ਉਹਨਾਂ ਲੋਕਾਂ ਨੂੰ ਸਵਾਲ ਕਰਦੇ ਹਾਂ ਵੀ ਕੀ ਜਿਹੜੇ ਨੌਜਵਾਨ ਸ਼ਹੀਦ ਹੋਏ ਉਹ ਤੁਹਾਡੇ ਪੰਜਾਬ ਦੇ ਕੁਝ ਲੱਗਦੇ ਨਹੀਂ? ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਨਾਲ ਤੁਹਾਡਾ ਕੋਈ ਰਿਸ਼ਤਾ ਨਹੀਂ? ਸਾਰੇ ਕਿਸਾਨਾਂ ਨਾਲ ਰਿਸ਼ਤਾ, ਤੁਹਾਡੇ ਪਿੰਡਾਂ ਦੇ ਵਿੱਚ ਜਾਂਦੇ ਆ, ਹੋਰ ਕਿਤੇ ਜਾਂਦੇ ਆ, ਘੱਟੋ ਘੱਟ ਇਹਨਾਂ ਨੂੰ ਇਹ ਤਾਂ ਸਵਾਲ ਪੁੱਛੋ ਵੀ ਅਸੀਂ ਕਿਸ ਦਰਜੇ ਦੇ ਨਾਗਰਿਕ ਮੰਨਦੇ ਸਾਨੂੰ ਇਹ। ਅਸੀਂ ਤਾਂ ਜੇ ਸਾਨੂੰ, ਮੈਨੂੰ ਇਹ ਦੱਸੋ ਵੀ ਕਿਸੇ ਨੂੰ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਇਹ ਜਿਹੜਾ ਲੋਕਤੰਤਰ ਦੇ ਵਿੱਚ ਹੈਗਾ ਕਿ ਨਹੀਂ ਹੈਗਾ? ਜੇ ਅਸੀਂ ਆਪਣੇ ਦੇਸ਼ ਦੇ ਵਿੱਚ ਲੋਕਤੰਤਰਿਕ ਤਰੀਕੇ ਦੇ ਨਾਲ ਆਪਾਂ ਉਹਦਾ ਪ੍ਰੋਟੈਸਟ ਨਹੀਂ ਕਰ ਸਕਦੇ, ਫਿਰ ਆਪਾਂ ਨੂੰ ਕਿਸ ਚੀਜ਼ ਦੀ ਆਜ਼ਾਦੀ ਹੈ ਜੀ? ਅਸੀਂ ਤਾਂ ਇਹੀ ਗੱਲ ਕਹਾਂਗੇ ਬਸ।
ਜਾਖੜ ਸਾਹਿਬ ਕਹਿੰਦੇ ਨੇ, ਬੀਜੇਪੀ ਦੇ ਪ੍ਰਧਾਨ, ਵੀ ਜਿਹੜਾ ਸ਼ੁਭਕਰਨ ਮਰਿਆ ਉਹ ਕਿਸਾਨਾਂ ਦੀ ਗਲਤੀ ਕਰਕੇ ਮਰਿਆ। ਕੀ ਕਹਿਣਾ ਚਾਹੁੰਦੇ?
ਨਹੀਂ, ਜਾਖੜ ਸਾਹਿਬ ਨੂੰ ਇਹ ਪੁੱਛਣੇ ਵਾਲਾ ਹੋਵੇ, ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀਗੇ ਉਦੋਂ ਤਾਂ ਕਹਿੰਦੇ ਸੀਗੇ ਵੀ ਬੜਾ ਕਾਂਗਰਸ ਨੇ ਸਾਥ ਦਿੱਤਾ, ਤਾਂ ਕਰਕੇ ਕਿਸਾਨਾਂ ਦਾ ਅੰਦੋਲਨ ਕਾਮਯਾਬ ਹੋਇਆ। ਅੱਜ ਜਾਖੜ ਸਾਹਿਬ ਬੀਜੇਪੀ 'ਚ ਚਲੇ ਗਏ। ਮੈਂ ਤਾਂ ਇਹੀ ਗੱਲ ਕਹਿੰਦਾ ਵੀ ਅਸੀਂ ਉਹਨਾਂ ਲੀਡਰਾਂ ਤੋਂ ਪਹਿਲਾਂ ਉਹਨਾਂ ਨੂੰ ਸਵਾਲ ਕਰਦੇ ਹਾਂ ਜਿਹੜੇ 10 ਦਿਨ ਪਹਿਲਾਂ ਹੋਰ ਪਾਰਟੀ ਸੀਗੇ, ਅੱਜ ਉਹ ਬਦਲ ਕੇ ਕਹਿੰਦੇ ਨੇ ਵੀ ਹੁਣ ਉਲਟ ਬਿਆਨ ਦੇ ਰਹੇ ਨੇ। ਉਹ ਆਪਣੇ ਜ਼ਮੀਰ ਨੂੰ ਪੁੱਛ ਕੇ ਜਵਾਬ ਦੇਣ, ਸਾਨੂੰ ਤਾਂ ਸਵਾਲ ਪੁੱਛਣ ਦੀ ਵੀ ਤੁਹਾਨੂੰ ਲੋੜ ਨਹੀਂ। ਉਹ ਆਪਣੇ ਜ਼ਮੀਰ ਨੂੰ ਪੁੱਛਣ ਵੀ ਜਦੋਂ ਉਹ ਕਾਂਗਰਸ ਦੇ ਵਿੱਚ ਸੀਗੇ ਉਦੋਂ ਪ੍ਰੋਟੈਸਟ ਠੀਕ ਸੀਗਾ?
ਆਜੋ ਜੀ, ਆਜੋ, ਅੱਗੇ ਆਜੋ।
ਮੋਦੀ ਸਾਹਿਬ, ਤੇ ਮੈਂ ਮੁਆਫੀ ਮੰਗਦਾ, ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਤੁਹਾਡੇ ਜਿਹੜੇ ਮੰਗਾਂ ਨੇ ਪੂਰੀਆਂ ਕਰੂੰਗਾ। ਉਹਨੇ ਫਿਰ ਕਿਉਂ ਨਹੀਂ ਪੂਰੀਆਂ ਕੀਤੀਆਂ? ਹੁਣ ਜਿਹੜਾ ਮੁਆਫੀ ਮੰਗ ਕੇ ਮੰਗਾਂ ਪੂਰੀਆਂ ਨਾ ਕਰੇ, ਅਸੀਂ ਸਿੱਖ ਨੇ, ਅਸੀਂ ਤੁਹਾਨੂੰ ਬੰਦਾ ਹੀ ਨਹੀਂ ਸਮਝਦੇ। ਅਸੀਂ ਪ੍ਰਧਾਨ ਮੰਤਰੀ ਕੀ ਸਮਝਾਂਗੇ? ਅਸੀਂ ਤੁਹਾਨੂੰ ਬੰਦਾ ਹੀ ਨਹੀਂ ਸਮਝਦੇ।
ਇਸੇ ਕਰਕੇ ਤਾਂ ਨਹੀਂ ਹੈਗਾ ਲਵੀ ਬਾਪੂ ਜੀ, ਜਿੱਦਾਂ ਕਿ ਸਾਡੀਆਂ 32 ਜਥੇਬੰਦੀਆਂ ਚੋਂ ਦੋ ਪਹਿਲੋਂ ਹੀ ਜਾ ਕੇ ਉੱਥੇ ਬੈਠ ਗਈਆਂ, ਬਾਕੀ ਪਿੱਛੇ ਰਹਿ ਗਈਆਂ, ਕਿਤੇ ਇਹਦੇ ਕਰਕੇ ਤਾਂ ਨਹੀਂ ਉਹਨੇ ਦੇਖ ਲਿਆ ਕਿਸਾਨ ਆਪਸ ਵਿੱਚ ਪਾੜ ਗਏ ਨੇ? ਹਾਂਜੀ, ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ, ਜਥੇਬੰਦੀਆਂ ਨੂੰ ਅਲੱਗ-ਅਲੱਗ ਪ੍ਰੋਟੈਸਟ ਕਰਨ ਦਾ ਹਰੇਕ ਨੂੰ ਅਧਿਕਾਰ ਆ। ਚਲੋ ਕਿਸੇ ਗੱਲ ਦੇ ਵਿੱਚ ਨਹੀਂ ਵੀ ਸਹਿਮਤੀ ਬਣ ਸਕਦੀ, ਪਰ ਸੰਯੁਕਤ ਮੋਰਚੇ ਨੇ ਜਿਹੜੀਆਂ ਉੱਥੇ ਜਥੇਬੰਦੀਆਂ ਬੈਠੀਆਂ ਉਹਨਾਂ ਨੂੰ ਸਮਰਥਨ ਦਿੱਤਾ। ਇਹਦਾ ਮਤਲਬ ਇਹ ਤਾਂ ਨਹੀਂ ਵੀ ਜੇ ਇਕੱਠੇ ਨਹੀਂ ਗਏ ਤਾਂ ਬਾਕੀਆਂ ਦੇ ਗੋਲੀਆਂ ਚਲਾ ਦਿਓ।
ਫੰਡਾਮੈਂਟਲ ਰਾਈਟ ਦੇ ਹਿਸਾਬ ਨਾਲ ਜਿਹੜਾ ਬੰਦਾ ਵੀ ਲੋਕਤੰਤਰ ਤਰੀਕੇ ਨਾਲ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੁੰਦਾ, ਉਹ ਚਾਹੇ ਤੁਸੀਂ ਚੱਲ ਜਾਓ, ਚਾਹੇ ਅਸੀਂ ਚੱਲ ਜਾਈਏ, ਕੋਈ ਹੋਰ ਵੀ ਜਥੇਬੰਦੀ ਆ, ਆਪਣੇ ਦੇਸ਼ ਦੇ ਵਿੱਚ ਅਧਿਕਾਰ ਆ, ਇੱਕ ਸੁਤੰਤਰ ਆਜ਼ਾਦੀ ਆ। ਜਿਹੜੀ ਆਜ਼ਾਦੀ ਫਿਰ ਅੰਗਰੇਜ਼ ਵੀ ਇਹੀ ਕਹਿੰਦੇ ਸੀਗੇ ਵੀ ਸਾਡੀ ਲੱਤ ਥੱਲੇ ਦੀ ਲੰਘ ਜਾਓ। ਤੁਹਾਨੂੰ ਉਹਨਾਂ ਨਾਲ ਇਹਨਾਂ ਦਾ ਸਾਡਾ ਕੀ ਫਰਕ ਪਿਆ? ਜਿਨ੍ਹਾਂ ਨੂੰ ਆਪਾਂ ਵੋਟਾਂ ਨਾਲ ਚੁਣ ਕੇ ਭੇਜਿਆ, ਸਾਡਾ ਫਰਕ ਇਹਨਾਂ ਨਾਲੋਂ ਫਿਰ ਕੀ ਰਹਿ ਗਿਆ? ਜੇ ਇਹਨਾਂ ਨੇ ਵੀ ਸਾਡੇ ਨਾਲ ਉਹੀ ਧੱਕਾ ਕਰਨਾ, ਫਿਰ ਤਾਂ ਆਜ਼ਾਦੀ ਦਾ ਕੋਈ ਮਤਲਬ ਨਹੀਂ ਦੇ ਦੇਸ਼ 'ਚ। ਵੋਟਾਂ ਪਾ ਕੇ ਭੇਜਦੇ ਹਾਂ ਆਪਾਂ, ਇਹ ਕੋਈ ਇਹ ਤਾਂ ਨਹੀਂ ਹੈਗਾ ਵੀ ਡਿਕਟੇਟਰਸ਼ਿਪ ਆਏ ਬਣ ਗਏ, ਇਹਨਾਂ ਲੋਕਾਂ ਨੇ ਚੁਣ ਕੇ ਭੇਜੇ। ਅੱਜ ਜੇ ਸਰਕਾਰ ਨੇ ਉਰੇ ਪੰਜਾਬ 'ਚ ਸਰਕਾਰ ਬਣੀ, ਉਹ ਵੀ ਲੋਕਤੰਤਰ ਤਰੀਕੇ ਨਾਲ ਬਣੀ। ਜੇ ਲੋਕ ਸਭਾ ਦੀ ਸਰਕਾਰ ਬਣੀ, ਉਹ ਵੀ ਲੋਕਤੰਤਰ ਤਰੀਕੇ ਨਾਲ ਬਣੀ ਹੈ। ਪਰ ਅੱਜ ਜੇ ਅਸੀਂ ਪ੍ਰੋਟੈਸਟ ਕਰਨ ਜਾਂਦੇ ਹਾਂ, ਉਹੀ ਉਹਨਾਂ ਮੁੰਡੇ ਬੰਦੇ ਨੂੰ ਗੋਲੀਆਂ ਮਾਰੀਆਂ ਜਾਂਦੀਆਂ। ਦੱਸਣ ਤਾਂ ਸਹੀ ਵੀ ਅਸੀਂ ਪ੍ਰੋਟੈਸਟ ਕਰਕੇ ਕਿਹਤੋਂ ਹੱਕ ਮੰਗੀਏ ਆਪਣੇ।
ਹੁਣ ਜਿਹੜਾ ਢਿੱਲੋਂ ਸਾਹਿਬ, 1 ਜੂਨ ਨੂੰ ਵੋਟਾਂ ਦਾ ਹੈਗਾ, ਤੁਸੀਂ ਆਪਣੇ ਜਿਹੜੇ ਸਾਥੀ ਆ ਉਹਨਾਂ ਨੂੰ ਕੋਈ ਸੁਨੇਹਾ ਲਾਇਆ ਲਈ ਵੋਟਾਂ ਕਿਹਨੂੰ ਪਾਉਣੀ ਹੈ ਜਾਂ ਕਿਹਨੂੰ ਨਹੀਂ?
ਨਹੀਂ, ਉਹ ਵੋਟਾਂ ਵਾਲਾ ਤਾਂ ਹੁਣ ਮਤਲਬ ਫੈਸਲਾ ਹੋਊਗਾ, ਜਿਹੜੇ ਵਿਨਿੰਗ SKM ਦਾ ਫੈਸਲਾ, ਜਿਹੜੇ ਵਿਨਿੰਗ ਕੈਂਡੀਡੇਟ ਨੇ ਉਹਨਾਂ ਨੂੰ ਅਸੀਂ ਵੋਟ ਪਾਉਣੀ ਹੈ।
ਇਹ ਸਨ। ਹਾਂਜੀ।
ਸਾਡੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਕਲਯੁਗ ਰਾਠਾ ਅਗਨ ਕਾ, ਕੂੜਾ ਅੱਗੇ ਰਥਵਾ। ਹੁਣ ਦੇਖੋ, ਜੱਟਾਂ ਦੇ ਅੰਦੋਲਨ ਕੀਤਾ 13 ਮਹੀਨੇ ਦਿੱਲੀ ਦੇ ਵਿੱਚ, ਮੋਦੀ ਸਾਹਿਬ ਨੇ ਮੰਗਾਂ ਮੰਨੀਆਂ ਵੀ ਮੈਂ ਤੁਹਾਡਾ ਜਿਹੜਾ ਦੁੱਖ ਨੇ ਦੂਰ ਕਰੂੰਗਾ। 2.5 ਸਾਲਾਂ ਦੇ ਬਾਅਦ ਉਹਨੇ ਫਿਰ ਗੋਲੀਆਂ ਚਲਾਈਆਂ। ਹੁਣ ਜਿਹੜਾ ਕੰਮ ਗੁਰਬਾਣੀ ਕਹਿੰਦੀ ਆ, ਉਹੀ ਕੰਮ ਮੋਦੀ ਸਾਹਿਬ ਨੇ ਕੀਤਾ। ਨਾਲੇ ਤਾਂ ਝੂਠ ਬੋਲਿਆ, ਬਚਨ ਕੀਤੇ, ਉਲਟਾ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਮੰਗਾਂ ਮੰਗੀਆਂ ਗੋਲੀਆਂ ਚਲਾਈਆਂ। ਇਹ ਸਾਡੀ ਗੁਰਬਾਣੀ ਕਹਿੰਦੀ ਆ।
ਇਹ ਸਨ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਗੇਜਾ ਰਾਮ। ਹਾਂਜੀ, ਸਵਾਲਾਂ ਦੇ ਜਵਾਬ ਤੁਸੀਂ।
ਦੇਖੋ, ਅੰਦੋਲਨ ਸਮੇਂ ਕਿਸਾਨਾਂ ਦੇ ਸਾਹਮਣੇ ਕਿੱਲਾਂ ਕਿਉਂ ਗੱਡੀਆਂ ਗਈਆਂ? ਬੈਰੀਕੇਡ ਲਾਏ ਗਏ, ਅੱਥਰੂ ਗੈਸ ਛੱਡੀ ਗਈ। ਦੂਜਾ, ਨੌਜਵਾਨ ਕਿਸਾਨ ਸ਼ੁਭਕਰਨ ਨੂੰ ਗੋਲੀ ਕਿਉਂ ਮਾਰੀ ਗਈ? ਇਹ ਮਤਲਬ 400 ਟਰੈਕਟਰ ਕਿਸਾਨਾਂ ਦੇ ਭੰਨੇ ਗਏ ਅਤੇ ਹੋਰ ਕਾਫੀ ਨੁਕਸਾਨ। MSP ਕਾਨੂੰਨ ਦੀ ਗਾਰੰਟੀ ਦਾ ਦਾਅਵਾ ਕਰਕੇ ਕਿਉਂ ਮੁੱਕਰ ਗਏ? ਹੈਂ, ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ? C2 50% formula ਲਾਗੂ ਕਰਨ ਵਿੱਚ ਦੇਰੀ ਕਿਉਂ ਕੀਤੀ ਗਈ? ਲਖੀਮਪੁਰ ਖੀਰੀ ਦੇ ਕਾਤਲਾਂ ਵਿੱਚ ਇਨਸਾਫ ਲਈ ਨਹੀਂ ਕੋਈ ਕਿਉਂ ਅਟਕਾਏ ਗਏ? ਉਹਨਾਂ ਨੂੰ ਕਿਉਂ ਟਿਕਟ ਦਿੱਤੀ ਗਈ? ਦਿੱਲੀ ਅੰਦੋਲਨ ਸਮੇਂ ਕਿਸਾਨਾਂ ਉੱਤੇ ਦਰਜ ਕੇਸ ਮਤਲਬ ਹਲੇ ਤਾਈਂ ਵਾਪਸ ਕਿਉਂ ਨਹੀਂ ਲਏ ਗਏ, ਜਿਹੜੇ ਇਹਨਾਂ ਨੇ ਕਿਹਾ ਸੀ? ਕਾਰਪੋਰੇਟਰਾਂ ਨੂੰ ਕਰਜ਼ਾ ਮਾਫ ਕਰਨ ਵਿੱਚ ਜੇ ਦਿੱਕਤ ਨਹੀਂ ਤਾਂ ਕਿਸਾਨਾਂ ਦਾ ਕਰਜ਼ਾ ਮਾਫੀ 'ਚ ਕਿਉਂ ਦਿੱਕਤ ਆ? ਬਿਜਲੀ ਸੋਧ ਬਿੱਲ 2022, 2020 ਕਿਉਂ ਨਹੀਂ ਵਾਪਸ ਕੀਤਾ ਗਿਆ? ਪ੍ਰਦੂਸ਼ਣ ਵਾਲੇ ਕਾਨੂੰਨ ਵਿੱਚ ਖੇਤੀ ਖੇਤਰ ਨੂੰ ਬਾਹਰ ਕਿਉਂ ਨਹੀਂ ਕੱਢਿਆ ਗਿਆ, ਜਿਹੜਾ ਇਹ ਪਰਾਲੀ ਦਾ ਜਾਂ ਜੋ ਉਹ 'ਚ ਲੱਖਾਂ ਕਰੋੜਾਂ ਰੁਪਈਆ ਪਾਉਂਦੇ ਨੇ? ਤੇ ਨੰਬਰ 9, ਚੋਣ ਬਾਂਡਾਂ ਦੇ ਭ੍ਰਿਸ਼ਟਾਚਾਰ ਰਾਹੀਂ ਦੇਸ਼ ਨੂੰ ਕਾਰਪੋਰੇਟਾਂ ਘਰਾਣਿਆਂ ਕੋਲੋਂ ਕਿਉਂ ਵੇਚਿਆ ਗਿਆ? ਤੇ ਨੰਬਰ 10ਵਾਂ, ਭਾਖੜਾ ਅਤੇ ਪੌਂਗ ਡੈਮ ਉੱਤੇ ਸੇਫਟੀ ਐਕਟ ਬਣਾ ਕੇ ਪੰਜਾਬ ਤੋਂ ਕਿਉਂ ਖੋਹ ਲਏ ਗਏ? ਸਾਈਲੋ ਦੇ ਬਹਾਨੇ ਪੰਜਾਬ ਦੀਆਂ ਮੰਡੀਆਂ ਨੂੰ ਜਿਹੜਾ ਤੋੜਨ ਦਾ ਇਹਨਾਂ ਨੇ ਕੀਤਾ, APMC act ਦੀਆਂ ਮੰਡੀਆਂ ਨੂੰ ਤੋੜਨ ਲੱਗੇ ਨੇ, ਉਹ ਕਿਉਂ? ਇਹ ਸਾਡੇ ਮਤਲਬ 11 ਸਵਾਲ ਨੇ। ਮੈਂ ਤੁਹਾਨੂੰ ਇਹ ਤੇ ਵੀ ਸੈਂਡ ਕਰ ਦੂੰਗਾ ਤੁਹਾਡੇ ਨੰਬਰ ਤੇ। ਇਹ ਅਸੀਂ ਪੁੱਛਦੇ ਹਾਂ ਉਹਨਾਂ ਨੂੰ। ਇਹਨਾਂ ਚੋਂ ਇੱਕ ਦਾ ਵੀ ਨਹੀਂ ਜਵਾਬ ਦੇ ਕੇ ਗਏ। ਪਹਿਲੇ ਤੇ ਹੀ ਸੀਗਾ ਵੀ ਉੱਥੇ ਸਾਡੇ ਬੈਠੇ ਸ਼ੁਭਕਰਨ ਤੇ ਕਿਉਂ ਗੋਲੀ ਚੱਲੀ, ਇਹ ਕਿਉਂ ਹੋਇਆ, ਉਸ ਤੇ ਵੀ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਹਾਂ, ਉਹ ਚੀਜ਼ ਉਹਨਾਂ ਨੇ ਕਹੀ।
ਹੁਣ ਗੇਜਾ ਰਾਮ ਜੀ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਜਿੰਦਾਬਾਦ ਕਰਕੇ ਗਏ ਨੇ।
ਹਾਂ, ਉਹ ਕਿਸਾਨ ਮਜ਼ਦੂਰ ਏਕਤਾ ਦੀ ਜਿੰਦਾਬਾਦ ਕਰਕੇ ਗਏ ਨੇ। ਔਰ ਇਹ ਕਿਸਾਨਾਂ ਦੀ ਮਤਲਬ ਜਿੱਤ ਆ। ਮੈਂ ਆਪਣੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਇਹ ਸਨ ਸੁਖਵਿੰਦਰ ਸਿੰਘ ਢਿੱਲੋਂ।